ਹੁਣ ਕਈ ਵਾਰੀ ਕੀ ਹੁੰਦਾ, ਆਪਣੇ ਬੜੇ ਭੈਣ ਭਰਾ ਨੇ ਜਿਹੜੇ ਆ ਕੇ ਕਹਿੰਦੇ ਨੇ ਵੀ ਗੋਇਲ ਸਾਹਿਬ, ਬਾਰ-ਬਾਰ ਟਾਈਫਾਈਡ ਹੋ ਜਾਂਦਾ, ਬੁਖਾਰ ਚੜ੍ਹਦਾ ਰਹਿੰਦਾ, ਜਿਹਨੂੰ ਤਈਆ ਵੀ ਕਹਿ ਦਿੰਦੇ ਆ। ਕਈ ਟਾਈਫਾਈਡ ਦੇ ਬਿਮਾਰੀਆਂ ਨੇ, ਕਈ ਤਰ੍ਹਾਂ ਦੇ ਬੁਖਾਰ ਨੇ ਜਿਹੜੇ ਚੜ੍ਹਦੇ ਨੇ, ਕਈਆਂ ਦਾ ਬੁਖਾਰ ਰਹਿੰਦਾ ਹੀ ਹੈ, ਉਤਰਦਾ ਹੀ ਨਹੀਂ, ਮਤਲਬ ਥੱਕਿਆ ਸਰੀਰ, ਟੁੱਟਿਆ ਸਰੀਰ। ਉਹਨਾਂ ਬਾਅਦ 3 ਕੁ ਮਹੀਨਿਆਂ ਦੇ ਵਿੱਚ ਇੱਕ ਤਾਂ ਬੁਖਾਰ ਵਾਲੀ ਪ੍ਰੋਬਲਮ ਖਤਮ ਹੋ ਜਾਂਦੀ ਹੈ, ਇੱਕ ਥਕਾਵਟ ਖਤਮ ਹੋ ਜਾਂਦੀ ਹੈ ਸਰੀਰ ਦੇ ਵਿੱਚ, ਇੱਕ ਅੱਖਾਂ ਦੇ ਵਿੱਚ ਜਿਹੜੀ ਬਾਰ-ਬਾਰ ਐਵੇਂ ਚੁੰਧਿਆਪਣ ਜਿਹਾ ਰਹਿੰਦਾ, ਅੱਖਾਂ ਸੁਸਤ ਰਹਿੰਦੀਆਂ ਨੇ, ਨੀਂਦ ਆਈ ਜਾਂਦੀ ਹੈ, ਉਹ ਜਿਹੜੀ ਚੁਸਤੀ ਫੁਰਤੀ ਬ੍ਰੇਨ ਦੇ ਵਿੱਚ ਬਣ ਜਾਂਦੀ ਆ। ਤਾਂ ਇਹ ਜਿਹੜਾ ਫੀਲ ਗੁੱਡ ਹੈ, ਇਹਦਾ ਨਾਂ ਬਹੁਤ ਸੋਚ ਸਮਝ ਕੇ ਰੱਖਿਆ ਗਿਆ। ਸਾਡੇ ਵੈਦ ਜੀ ਉਹ ਰੱਖ ਦਿੰਦੇ ਨੇ, ਜਿਹੜੇ ਵੱਡੇ ਵੈਦ ਨੇ ਸਾਡੇ, ਉਹ ਰੱਖ ਦਿੰਦੇ ਆਪੇ ਹੀ। ਮੈਂ ਤੇ ਬੋਲਦਾ ਰਹਿੰਦਾ ਫੀਲ ਗੁੱਡ, ਓਕੇ ਜੀ, MSD powder, okay ਜੀ। ਹੁਣ ਇਹ ਜਿਹੜਾ ਪਾਊਡਰ ਹੈ ਨਾ ਜੀ, ਇਹ ਕਮਾਲ ਦਾ, ਜਿਨ੍ਹਾਂ ਨੂੰ ਵੀ ਬੁਖਾਰ ਹੈ, ਟਾਈਫਾਈਡ, ਇਹ ਗ੍ਰੰਥ ਦਾ ਯੋਗ ਹੈ, ਇਹ ਧਿਆਨ ਰੱਖਿਓ, ਕੋਈ ਸਾਡਾ ਨਹੀਂ ਬਣਾਇਆ, ਸਾਡੇ ਵੈਦ ਜੀ ਗ੍ਰੰਥ ਚੋਂ ਲੈਂਦੇ ਆ, ਉਹਨੂੰ ਬਣਾਉਂਦੇ ਆਪ ਆ। ਬਸ ਜਿਹੜਾ ਅਸੀਂ ਆਪ ਬਣਾਉਂਦੇ ਆ, ਬਸ ਇੰਨਾ ਕੀ ਫਰਕ ਹੈ ਕਿ ਬਣਾਉਂਦੇ ਰੂਹ ਨਾਲ ਆ। ਅੱਛਾ, ਜੇ ਕਹੋ ਤੁਸੀਂ ਵੀ ਗੋਇਲ ਸਾਹਿਬ ਕੁਝ ਘਰੇਲੂ ਕਰ ਲਈਏ, ਤਾਂ ਘਰੇਲੂ ਬਹੁਤ ਚੀਜ਼ਾਂ ਨੇ, ਬਹੁਤ ਚੀਜ਼ਾਂ ਨੇ। ਇੱਕ ਤਾਂ ਗਾਜਰ ਜਿਹੜੀ ਹੈ, ਮੈਂ ਹਮੇਸ਼ਾ ਕਹਿੰਦਾ ਹੁੰਦਾ ਗਾਜਰ ਖਾਇਆ ਕਰੋ, ਜਾਂ ਤੁਸੀਂ ਇੱਕ ਚੀਜ਼ ਹੋਰ ਆਉਂਦੀ ਹੈ ਬਹੁਤ ਵਧੀਆ ਇਹਦੇ ਵਾਸਤੇ, ਉਹ ਆਉਂਦੀ ਹੈ ਅਮਲਤਾਸ਼।
ਅੱਜ ਗੱਲ ਕਰਨ ਜਾ ਰਹੇ ਹਾਂ ਬੁਖਾਰ ਬਾਰੇ, ਲੇਕਿਨ ਇਹ ਨਾਰਮਲ ਬੁਖਾਰ ਦੀ ਗੱਲ ਨਹੀਂ ਕਰ ਰਹੇ ਹਾਂ, ਗੱਲ ਕਰ ਰਹੇ ਹਾਂ ਟਾਈਫਾਈਡ ਦੀ। ਜੀ ਹਾਂ, ਬਾਰ-ਬਾਰ ਬੁਖਾਰ ਜੋ ਹੈ ਚੜ੍ਹਦਾ ਰਹਿੰਦਾ ਹੈ, ਜਿਸ ਦੇ ਨਾਲ ਸਰੀਰ ਨੂੰ ਬਹੁਤ ਜ਼ਿਆਦਾ ਕਮਜ਼ੋਰੀ ਫੀਲ ਹੋਣ ਲੱਗਦੀ ਹੈ। ਲਗਾਤਾਰ ਕਈ ਤਰ੍ਹਾਂ ਦੀ ਅਸੀਂ ਦਵਾਈਆਂ ਵੀ ਖਾ ਕੇ ਦੇਖ ਲੈਂਦੇ ਹਾਂ, ਪਰ ਜਦੋਂ ਕੋਈ ਰਿਜ਼ਲਟ ਨਹੀਂ ਮਿਲਦਾ ਤਾਂ ਸਰੀਰ ਦੇ ਵਿੱਚ ਹਮੇਸ਼ਾ ਦੇ ਲਈ ਇੱਕ ਥਕਾਵਟ ਜੋ ਹੈ ਮਹਿਸੂਸ ਹੁੰਦੀ ਰਹਿੰਦੀ ਹੈ। ਕਮਜ਼ੋਰੀ ਤਾਂ ਰਹੇਗੀ ਹੀ, ਪਰ ਆਖਿਰ ਇਹ ਬੁਖਾਰ ਜਾਏਗਾ ਕਿਵੇਂ, ਇਹ ਸਵਾਲ ਸਾਰਿਆਂ ਦੇ ਮਨ ਵਿੱਚ ਜ਼ਰੂਰ ਰਹਿੰਦਾ ਹੈ, ਜੋ ਇਹ ਲਗਾਤਾਰ ਜਿਹੜਾ ਬੁਖਾਰ ਚੜ੍ਹਦਾ ਰਹਿੰਦਾ ਉਸ ਤੋਂ ਪਰੇਸ਼ਾਨ ਚੱਲ ਰਹੇ ਨੇ। ਸੋ ਐਲੋਪੈਥੀ ਦਵਾਈ ਲਗਾਤਾਰ ਖਾਣ ਦੇ ਨਾਲ ਆਪਣੇ ਉਸਦੇ ਕਈ ਤਰ੍ਹਾਂ ਦੇ ਕਈ ਵਾਰੀ ਸਾਈਡ ਇਫੈਕਟਸ ਵੀ ਹੋ ਜਾਂਦੇ ਨੇ। ਤਾਂ ਕੀ ਆਯੁਰਵੈਦ ਦੇ ਵਿੱਚ ਇਹ ਜਿਹੜਾ ਲਗਾਤਾਰ ਬੁਖਾਰ ਚੜ੍ਹਦਾ ਉਤਰਦਾ ਰਹਿੰਦਾ ਹੈ, ਜਾਂ ਆਪਾਂ ਜਿਹਨੂੰ ਟਾਈਫਾਈਡ ਦੀ ਗੱਲ ਕਰਦੇ ਹਾਂ, ਕੀ ਇਸ ਦੇ ਵਿੱਚ ਆਯੁਰਵੈਦ ਦੇ ਵਿੱਚ ਮਦਦ ਕਰ ਸਕਦਾ ਪੱਕੇ ਤੌਰ ਤੇ? ਤਾਂ ਅੱਜ ਇਸੇ ਦੇ ਉੱਪਰ ਗੱਲ ਕਰਨ ਜਾ ਰਹੇ ਹਾਂ ਔਰ ਤੁਹਾਨੂੰ ਦੱਸਾਂਗੇ ਕਿ ਕਿਵੇਂ ਤੁਸੀਂ ਆਯੁਰਵੈਦ ਦੀ ਮਦਦ ਦੇ ਨਾਲ ਵੀ ਬਾਰ-ਬਾਰ ਜਿਹੜਾ ਬੁਖਾਰ ਚੜ੍ਹ ਰਿਹਾ ਹੈ, ਟਾਈਫਾਈਡ ਹੈ, ਇਸ ਤੋਂ ਛੁਟਕਾਰਾ ਪਾ ਸਕਦੇ ਹੋ। ਸਵਾਗਤ ਹੈ ਜੀ ਸਾਰਿਆਂ ਦਾ, ਮੈਂ ਹਾਂ Harjot Kaur ਔਰ ਅੱਜ ਇੱਕ ਖਾਸ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨਗੇ vaidban Ayurved ਦੇ MD mister Subhash Goyal ਜੀ।
ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ, ਨਮਸਕਾਰ, ਚੜ੍ਹਦੀ ਕਲਾ ਚ ਰਹੋ ਜੀ। ਫੀਲ ਗੁੱਡ ਦੀ ਗੱਲ ਕਰ ਰਹੇ ਸੀਗੇ। ਜਿਹੜਾ ਫੀਲ ਗੁੱਡ ਹੈ, ਇਹ ਇੱਕ ਬਾਡੀ ਦੇ ਵਿੱਚ ਗੁੱਡ ਫੀਲਿੰਗ ਨੂੰ ਕਹਿੰਦੇ ਆਪਾਂ, ਕਿ ਸਾਨੂੰ ਫੀਲਿੰਗ ਅੱਛੀ ਆਉਣੀ ਚਾਹੀਦੀ ਹੈ। ਫੀਲਿੰਗ ਆਊਗੀ ਤਾਂ ਜੇ ਤੰਦਰੁਸਤ ਹੋਵਾਂਗੇ। ਹੁਣ ਕਈਆਂ ਨੂੰ ਬੁਖਾਰ ਚੜ੍ਹਦਾ, ਅੱਜ ਗੱਲ ਕਰਾਂਗੇ ਆਪਾਂ ਬੁਖਾਰ ਦੀ, ਜਿਹੜਾ ਬਾਰ-ਬਾਰ ਚੜ੍ਹਦਾ, ਜਿਹਨੂੰ ਤਈਆ ਵੀ ਕਹਿ ਦਿੰਦੇ ਆ। ਕਈ ਟਾਈਫਾਈਡ ਦੇ ਬਿਮਾਰੀਆਂ ਨੇ, ਕਈ ਤਰ੍ਹਾਂ ਦੇ ਬੁਖਾਰ ਨੇ ਜਿਹੜੇ ਚੜ੍ਹਦੇ ਨੇ, ਕਈਆਂ ਦਾ ਬੁਖਾਰ ਰਹਿੰਦਾ ਹੀ ਹੈ, ਉਤਰਦਾ ਹੀ ਨਹੀਂ, ਮਤਲਬ ਥੱਕਿਆ ਸਰੀਰ, ਟੁੱਟਿਆ ਸਰੀਰ। ਉਹਨਾਂ ਵਾਸਤੇ ਬਹੁਤ ਵਧੀਆ ਸਾਡੇ ਵੈਦ ਜੀ ਨੇ ਇੱਕ ਪ੍ਰੋਡਕਟ ਬਣਾਇਆ MSDN powder. ਤੇ ਉਸੇ ਪਾਊਡਰ ਤੋਂ ਕਈ ਲੋਕਾਂ ਨੇ ਕੀਤਾ ਇਤਰਾਜ਼, ਕਹਿੰਦੇ ਗੋਇਲ ਸਾਹਿਬ ਖਾਧਾ ਨਹੀਂ ਜਾਂਦਾ ਪਾਊਡਰ। ਤਾਂ ਫਿਰ ਉਹ MSDN ਜਿਹੜਾ ਪਾਊਡਰ ਹੈ, ਉਹਦੇ ਤੋਂ ਬਣਾਇਆ ਕੈਪਸੂਲ, ਜਿਹਦਾ ਨਾਂ ਰੱਖਿਆ ਗਿਆ ਫੀਲ ਗੁੱਡ। ਇਹ ਦੇਖੋ, Feel good MSD capsule. ਇਹ ਜਿਹੜਾ ਕੈਪਸੂਲ ਹੈ, ਸਵੇਰ ਸ਼ਾਮ ਖਾਣਾ। ਮੇਰਾ ਖਿਆਲ ਹੈ 3 ਕੁ ਮਹੀਨੇ ਅਸੀਂ ਦਿੰਦੇ ਹਾਂ ਵੀ ਇਹਨੂੰ ਖਾ ਹੀ ਲਓ। 3 ਕੁ ਮਹੀਨਿਆਂ ਦੇ ਵਿੱਚ ਇੱਕ ਤਾਂ ਬੁਖਾਰ ਵਾਲੀ ਪ੍ਰੋਬਲਮ ਖਤਮ ਹੋ ਜਾਂਦੀ ਹੈ, ਇੱਕ ਥਕਾਵਟ ਖਤਮ ਹੋ ਜਾਂਦੀ ਹੈ ਸਰੀਰ ਦੇ ਵਿੱਚ, ਇੱਕ ਅੱਖਾਂ ਦੇ ਵਿੱਚ ਜਿਹੜੀ ਬਾਰ-ਬਾਰ ਐਵੇਂ ਚੁੰਧਿਆਪਣ ਜਿਹਾ ਰਹਿੰਦਾ, ਅੱਖਾਂ ਸੁਸਤ ਰਹਿੰਦੀਆਂ ਨੇ, ਨੀਂਦ ਆਈ ਜਾਂਦੀ ਹੈ, ਉਹ ਜਿਹੜੀ ਚੁਸਤੀ ਫੁਰਤੀ ਬ੍ਰੇਨ ਦੇ ਵਿੱਚ ਬਣ ਜਾਂਦੀ ਆ। ਤਾਂ ਇਹ ਜਿਹੜਾ ਫੀਲ ਗੁੱਡ ਹੈ, ਇਹਦਾ ਨਾਂ ਬਹੁਤ ਸੋਚ ਸਮਝ ਕੇ ਰੱਖਿਆ ਗਿਆ। ਸਾਡੇ ਵੈਦ ਜੀ ਉਹ ਰੱਖ ਦਿੰਦੇ ਨੇ, ਜਿਹੜੇ ਵੱਡੇ ਵੈਦ ਨੇ ਸਾਡੇ, ਉਹ ਰੱਖ ਦਿੰਦੇ ਆਪੇ ਹੀ। ਮੈਂ ਤੇ ਬੋਲਦਾ ਰਹਿੰਦਾ, ਫੀਲ ਗੁੱਡ ਓਕੇ ਜੀ, MSD powder okay ਜੀ। ਹੁਣ ਇਹ ਜਿਹੜਾ ਪਾਊਡਰ ਹੈ ਨਾ ਜੀ, ਇਹ ਕਮਾਲ ਦਾ, ਜਿਨ੍ਹਾਂ ਨੂੰ ਵੀ ਬੁਖਾਰ ਹੈ, ਟਾਈਫਾਈਡ, ਇਹ ਗ੍ਰੰਥ ਦਾ ਯੋਗ ਹੈ, ਇਹ ਧਿਆਨ ਰੱਖਿਓ, ਕੋਈ ਸਾਡਾ ਨਹੀਂ ਬਣਾਇਆ, ਸਾਡੇ ਵੈਦ ਜੀ ਗ੍ਰੰਥ ਚੋਂ ਲੈਂਦੇ ਆ, ਉਹਨੂੰ ਬਣਾਉਂਦੇ ਆਪ ਆ। ਬਸ ਜਿਹੜਾ ਅਸੀਂ ਆਪ ਬਣਾਉਂਦੇ ਆ, ਬਸ ਇੰਨਾ ਕੀ ਫਰਕ ਹੈ ਕਿ ਬਣਾਉਂਦੇ ਰੂਹ ਨਾਲ ਆ, ਤਾਂ ਕਿ ਸਾਡੇ ਭੈਣਾਂ ਭਰਾਵਾਂ ਕੋਲੇ ਜਾਣਾ, ਸਾਡੇ ਪੰਜਾਬੀ ਭੈਣਾਂ ਵੀਰਾਂ ਕੋਲ ਜਾਣਾ, ਸਾਡੇ ਕੋਲ ਹੀ ਜਾਣਾ, ਸਾਡੇ ਪਰਿਵਾਰ 'ਚ ਜਾਣਾ, ਇਹ ਸੋਚ ਕੇ ਚੀਜ਼ਾਂ ਬਣਦੀਆਂ ਨੇ। ਔਰ ਜੇ ਇੱਦਾਂ ਬਣਾਉਂਦੇ ਆ ਤਾਂ ਹੀ ਸ਼ਾਇਦ 24 ਘੰਟੇ ਜਿਹੜੇ ਨੇ ਉਹ ਸਾਨੂੰ ਛੋਟੇ ਪੈ ਜਾਂਦੇ ਨੇ ਕੰਮ ਕਰਦਿਆਂ ਨੂੰ। ਹੁਣ ਵੀ ਦੇਖੋ, ਰਾਤ ਦੇ ਮੇਰਾ ਖਿਆਲ ਹੈ ਜੇ ਘੜੀ ਦੇਖੋਗੇ 10:30 ਵਜੇ ਪਏ ਨੇ, ਮੈਂ ਤੁਹਾਡੀ ਸੇਵਾ ਦੇ ਵਿੱਚ ਵੀਡੀਓ ਬਣਾ ਰਿਹਾ ਬੈਠਾ, ਕਿਉਂਕਿ 10 ਵਜੇ ਤੱਕ ਤਾਂ ਲੋਕਾਂ ਨਾਲ ਹੀ ਬਿਜ਼ੀ ਰਹਿੰਦੇ ਹਾਂ। ਫਿਰ ਸਾਡੇ ਕੋਲੇ ਸਾਡੀ ਭੈਣ ਆ ਜਾਂਦੀ ਹੈ ਹਰਜੋਤ, ਇਹ ਫਿਰ ਬਣਾਉਣ ਲੱਗ ਜਾਂਦੀ ਹੈ ਵੀ ਗੋਇਲ ਸਾਹਿਬ ਕੁਝ ਦੱਸ ਦਿਓ ਮਾੜਾ ਮੋਟਾ, ਤੇ ਅਸੀਂ ਤੁਹਾਡੀ ਸੇਵਾ 'ਚ ਹਾਜ਼ਰ ਹੋ ਜਾਂਦੇ ਹਾਂ। ਤੇ ਇਹ ਜਿਹੜਾ ਫੀਲ ਗੁੱਡ ਸਾਡਾ MSD powder ਹੈ, ਬਹੁਤ ਹੀ ਕਮਾਲ ਹੈ। ਇਹਨੂੰ ਤੁਸੀਂ ਜਦੋਂ ਤੁਸੀਂ ਯੂਜ਼ ਕਰੋਗੇ ਤਾਂ ਪਤਾ ਲੱਗੂਗਾ। ਜੇ ਕਿਸੇ ਨੂੰ ਟਾਈਫਾਈਡ ਜਾਂ ਬੁਖਾਰ ਦੀ ਹੈਗੀ ਹੈ ਪ੍ਰੋਬਲਮ, ਤਾਂ ਇਹ ਜ਼ਰੂਰ ਯੂਜ਼ ਕਰੋ। ਅੱਛਾ, ਜੇ ਕਹੋ ਤੁਸੀਂ ਵੀ ਗੋਇਲ ਸਾਹਿਬ ਕੁਝ ਘਰੇਲੂ ਕਰ ਲਈਏ, ਤਾਂ ਘਰੇਲੂ ਬਹੁਤ ਚੀਜ਼ਾਂ ਨੇ, ਬਹੁਤ ਚੀਜ਼ਾਂ ਨੇ। ਇੱਕ ਤਾਂ ਗਾਜਰ ਜਿਹੜੀ ਹੈ, ਮੈਂ ਹਮੇਸ਼ਾ ਕਹਿੰਦਾ ਹੁੰਦਾ ਗਾਜਰ ਖਾਇਆ ਕਰੋ। ਜਾਂ ਤੁਸੀਂ ਇੱਕ ਚੀਜ਼ ਹੋਰ ਆਉਂਦੀ ਹੈ ਬਹੁਤ ਵਧੀਆ ਇਹਦੇ ਵਾਸਤੇ, ਉਹ ਆਉਂਦੀ ਹੈ ਅਮਲਤਾਸ਼। ਅਮਲਤਾਸ਼ ਜਿਹੜਾ ਹੈਗਾ ਉਹ ਪੇਟ ਸਾਫ਼, ਪੇਟ ਕਲੀਨ, ਪੇਟ ਦੀ ਇਨਫੈਕਸ਼ਨ ਖਤਮ, ਤੇ ਉਸ ਤੋਂ ਬਾਅਦ ਬੁਖਾਰ ਬਾਏ ਬਾਏ। ਮਤਲਬ ਐਸੀਆਂ ਕੁਝ ਚੀਜ਼ਾਂ ਨੇ ਜਿਹੜੀਆਂ ਮੈਂ ਤੁਹਾਨੂੰ ਦੱਸਦਾ, ਚਰਾਇਤਾ, ਕੁਟਕੀ ਵਗੈਰਾ ਵਗੈਰਾ, ਬਹੁਤ ਸਾਰੀਆਂ ਇਹ ਚੀਜ਼ਾਂ ਹੈਗੀਆਂ ਨੇ ਜਿਹੜੀਆਂ ਪਾ ਕੇ ਇਹ MSD feel good capsule ਬਣਦਾ। ਤੁਸੀਂ ਗੂਗਲ ਤੇ ਜਾਈਓ, ਤੁਹਾਨੂੰ ਮਿਲੂਗਾ ਇਹ। ਆਪਣੀ ਵੈਬਸਾਈਟ ਹੈ www.vaidban.com ਤੇ ਜਾ ਕੇ ਤੁਸੀਂ ਇਹਨੂੰ ਲੈ ਸਕਦੇ ਹੋ। ਸਤਿ ਸ੍ਰੀ ਅਕਾਲ, ਚੜ੍ਹਦੀ ਕਲਾ 'ਚ ਰਹੋ ਜੀ, ਜਿਉਂਦੇ ਵਸਦੇ ਰਹੋ।
ਸੋ ਜ਼ਰੂਰ ਤੁਸੀਂ ਜਿਹੜੀਆਂ ਇਹ ਘਰੇਲੂ ਚੀਜ਼ਾਂ ਵੀ ਗੋਇਲ ਜੀ ਨੇ ਦੱਸੀਆਂ ਨੇ, ਤੁਸੀਂ ਇਹ ਵੀ ਵਰਤ ਸਕਦੇ ਹੋ। ਗਾਜਰ ਦੀ ਉਹਨਾਂ ਨੇ ਗੱਲ ਕੀਤੀ ਹੈ, ਅਮਲਤਾਸ਼ ਦੀ ਗੱਲ ਕੀਤੀ ਹੈ। ਸੋ ਇਸ ਦੇ ਨਾਲ ਹੀ ਆਯੁਰਵੇਦ ਦੇ ਜਿਹੜੇ ਇਹ ਨੁਸਖੇ ਤਿਆਰ ਕੀਤੇ ਗਏ ਨੇ vaidban Ayurved ਵੱਲੋਂ, ਔਰ ਜਿਸ ਦੇ ਬਾਰੇ ਸੁਭਾਸ਼ ਗੋਇਲ ਜੀ ਨੇ ਪੂਰੀ ਜਾਣਕਾਰੀ ਦਿੱਤੀ ਹੈ, ਇਸ ਦਾ ਵੀ ਫਾਇਦਾ ਤੁਸੀਂ ਲੈ ਸਕਦੇ ਹੋ, ਕਿਉਂਕਿ ਅਸੀਂ ਸਾਰੇ ਜਾਣਦੇ ਹਾਂ ਜਿਹੜੀ ਆਯੁਰਵੈਦਿਕ ਦਵਾਈਆਂ ਬਣਾਈਆਂ ਗਈਆਂ ਹੁੰਦੀਆਂ, ਉਹ ਕੁਦਰਤੀ ਜਿਹੜੀ ਜੜੀ ਬੂਟੀਆਂ ਨੇ ਉਸ ਨੂੰ ਮਿਲਾ ਕੇ ਤਿਆਰ ਕੀਤੀਆਂ ਜਾਂਦੀਆਂ, ਜਿਸ ਦਾ ਕੋਈ ਸਾਈਡ ਇਫੈਕਟ ਨਹੀਂ ਹੁੰਦਾ ਔਰ ਇਹ ਬੜੀ ਹੀ ਜਲਦੀ ਰਿਜ਼ਲਟ ਸਾਨੂੰ ਦੇਖਣ ਨੂੰ ਮਿਲਦੇ ਆ ਜਿਸ ਵੀ ਬਿਮਾਰੀ ਤੋਂ ਅਸੀਂ ਲਗਾਤਾਰ ਪਰੇਸ਼ਾਨ ਚੱਲ ਰਹੇ ਹੁੰਦੇ ਆ। ਸੋ ਜਿਹੜੇ ਵੀ ਪੀੜਿਤ ਨੇ, ਬਾਰ-ਬਾਰ ਬੁਖਾਰ ਹੋ ਰਿਹਾ, ਕਿਉਂਕਿ ਅਸੀਂ ਸਾਰੇ ਜਾਣਦੇ ਹਾਂ ਕਿ ਜਦੋਂ ਬਾਰ-ਬਾਰ ਬੁਖਾਰ ਹੋ ਰਿਹਾ ਹੁੰਦਾ ਹੈ ਤਾਂ ਸਰੀਰ ਅੰਦਰੋਂ ਟੁੱਟਣਾ ਸ਼ੁਰੂ ਹੋ ਜਾਂਦਾ ਹੈ, ਬਹੁਤ ਹੀ ਵੀਕਨੈਸ ਆਣੀ ਸ਼ੁਰੂ ਹੋ ਜਾਂਦੀ ਹੈ, ਕੋਈ ਕੰਮ ਕਰਨ ਦਾ ਮਨ ਨਹੀਂ ਲੱਗਦਾ, ਤਾਂ ਤੁਸੀਂ ਜ਼ਰੂਰ ਟਾਈਮਲੀ ਜੋ ਹੈ ਆਪਣੇ ਇਸ ਟਾਈਫਾਈਡ ਦਾ, ਬਾਰ-ਬਾਰ ਚੜ ਰਹੇ ਬੁਖਾਰ ਦਾ ਇਲਾਜ ਤੁਹਾਨੂੰ ਕਰ ਲੈਣਾ ਚਾਹੀਦਾ ਹੈ।
ਸੋ ਉਮੀਦ ਕਰਦੀ ਹਾਂ ਅੱਜ ਦੀ ਵੀਡੀਓ ਤੁਹਾਡੇ ਲਈ ਕਾਫੀ ਫਾਇਦੇਮੰਦ ਜ਼ਰੂਰ ਰਹੀ ਹੋਏਗੀ। ਵੀਡੀਓ ਚੰਗੀ ਲੱਗੀ ਹੈ ਤਾਂ ਇਸ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦੇਣਾ। ਹੁਣ ਤੱਕ ਪੇਜ ਨੂੰ ਫੋਲੋ ਨਹੀਂ ਕੀਤਾ ਤਾਂ ਫਟਾਫਟ ਫੋਲੋ ਕਰ ਦਿਓ। YouTube channel Health Advice with Harjot Kaur ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਫਟਾਫਟ ਸਬਸਕ੍ਰਾਈਬ ਵੀ ਕਰ ਦਿਓ। ਮਿਲਾਂਗੇ ਜਲਦੀ ਹੀ ਸਿਹਤ ਨਾਲ ਜੁੜੀ ਹੋਰ ਖਾਸ ਜਾਣਕਾਰੀ ਦੇ ਨਾਲ। ਫਿਲਹਾਲ ਲਈ ਦਿਓ ਜੀ ਇਜਾਜ਼ਤ, ਸਤਿ ਸ਼੍ਰੀ ਅਕਾਲ।